ਸਭ ਤੋਂ ਪਹਿਲਾਂ ਤਾਂ ਅੱਜ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਇਸ ਵੀਡੀਓ ਨੂੰ ਹੈ ਜਿਹੜਾ ਉਹਨਾਂ ਦਾਨੀ ਲੋਕਾਂ ਤੱਕ, ਉਹਨਾਂ ਦਾਨੀ ਸੱਜਣਾ ਤੱਕ ਪਹੁੰਚਾ ਦਿਓ, ਜਿਹੜੇ ਕਿਸੇ ਦੀ ਜ਼ਿੰਦਗੀ ਦੇ ਵਿੱਚ ਦੁਖੀ ਹੋਏ ਬੰਦੇ ਨੂੰ ਖੁਸ਼ੀਆਂ ਦੇ ਦਿੰਦੇ ਨੇ। ਤੇ ਇਹ ਹਾਲਾਤ ਬਣੇ ਕਿਵੇਂ ਨੇ ਜੀ? ਤੁਹਾਡੇ ਦੋ ਹੀ ਬੇਟੇ ਨੇ ਜਿਹੜੇ ਉਹ ਮੰਜਿਆਂ ਦੇ ਉੱਤੇ ਨੇ ਤੇ ਕਮਾਉਣ ਵਾਲੇ ਵੀ ਇਹੀ ਨੇ। ਨੇ ਇੱਕ ਮਾਂ ਦੇ ਸਾਹਮਣੇ ਜਿਹੜਾ ਉਸ ਦੇ ਪੁੱਤ ਮੰਜੇ ਤੇ ਪਏ ਹੋਣ ਤਾਂ ਸੋਚ ਕੇ ਦੇਖੋ ਵੀ ਉਸ ਮਾਂ ਦੇ ਦਿਲ ਉੱਤੇ ਕੀ ਬੀਤਦੀ ਏ।
ਬਸ ਜੀ, ਹੁਣ ਆਪਾਂ ਕੁਦਰਤ ਨੂੰ ਕੀ ਕਹਿ ਸਕਦੇ ਹੈਗੇ। ਤੇ ਕੁਦਰਤ ਦੀ ਗੱਲ ਹੁੰਦੀ ਹੈ। ਕੋਈ ਟਾਈਮ ਸੀ ਸਾਡਾ ਬੜਾ ਵਧੀਆ ਕੰਮ ਕਾਰੋਬਾਰ ਸੀ, ਕੰਮਕਾਰ ਸੀ। ਜਿਹੜਾ ਮੇਰਾ ਸਹੁਰਾ ਸੀਗਾ, ਬਹੁਤ ਵੱਡਾ ਫੋਰਮੈਨ ਸੀਗਾ, ਲੇਕਿਨ ਅੱਜ ਦੇ ਵਿੱਚ ਸਾਡੇ ਵਰਗਾ ਕੋਈ ਗਰੀਬ ਕੋਈ ਨਹੀਂ ਹੈਗਾ। ਮੈਂ ਇਹੀ ਕਹਿਣੀ ਆ ਵੀ ਰੱਬਾ, ਤੂੰ ਸਾਨੂੰ ਚਾਹੇ ਇੱਕ ਤੋਂ ਅੱਧੀ ਰੋਟੀ ਦੇ ਜਾ, ਸਾਨੂੰ ਕੋਈ ਉਹ ਨਹੀਂ ਹੈਗਾ, ਵੀ ਸਬਜ਼ੀ ਵੀ ਨਾ ਬੇਸ਼ੱਕ ਦੀ ਦੇ, ਪਰ ਮੇਰੇ ਬੱਚਿਆਂ ਨੂੰ ਤੰਦਰੁਸਤੀ ਦਿਓ, ਸਾਨੂੰ ਤਿੰਨਾਂ ਨੂੰ ਤੰਦਰੁਸਤੀ ਦੇ। ਗਰੀਬੀ ਤਾਂ ਕੱਟੀ ਜਾਂਦੀ ਆ, ਆਪਾਂ ਇਹ ਨਹੀਂ ਕਹਿੰਦੇ ਵੀ ਅਮੀਰੀ ਤੋਂ ਗਰੀਬੀ ਨਹੀਂ ਆਉਂਦੀ, ਪਰ ਆਪਾਂ ਕਹਿੰਦੇ ਆ ਵੀ ਪਰਮਾਤਮਾ ਉਸ ਨੂੰ ਇਹ ਜੋ ਸਾਡੇ ਅੱਜ ਹਾਲਾਤ ਬਿਮਾਰੀ ਨੇ ਕੀਤੇ ਨਾ, ਉਹ ਨਾ ਦੇ। ਹੁਣ ਮੇਰੇ ਕੋਲ ਪੈਸਾ ਵੀ ਕੋਈ ਨਹੀਂਗਾ, ਮੇਰੇ ਮੁੰਡੇ ਵੀ ਦੋਨੋਂ ਮੰਜੇ ਤੇ ਪਏ ਨੇ, ਮੈਂ ਖੁਦ ਬੈਠੀ ਹਾਂ, ਨਾ ਮੈਂ ਕੁਛ ਕਰ ਸਕਦੀ ਹਾਂ, ਨਾ ਇਹ ਕਰ ਸਕਦੇ ਨੇ। ਮਜਬੂਰੀ ਨੂੰ ਤਾਂ ਹੋਰ ਕੀ ਹੈਗੀ। ਰੋਟੀ ਪਾਣੀ ਦਾ ਚਲੋ ਆਪਾਂ ਨੂੰ ਇੱਕ ਤੋਂ ਅੱਧੀ ਮਿਲ ਜਾਊ, ਕੋਈ ਗੱਲ ਨਹੀਂ, ਨਹੀਂ ਇੱਕ ਟਾਈਮ ਮਿਲੂਗੀ, ਨਹੀਂ ਖਾਵਾਂਗੇ। ਮੈਂ ਤਾਂ ਇਹੀ ਕਹਿਣੀ ਆ ਵੀ ਹੇ ਪਰਮਾਤਮਾ, ਜੇ ਤੂੰ ਕਿਤੇ ਪਾਸੇ ਵਸਦਾ ਨਾ, ਮੇਰੇ ਬੱਚਿਆਂ ਤੇ ਕਿਰਪਾ ਕਰ ਦੇ ਬਸ, ਇਹਨਾਂ ਨੂੰ ਤੰਦਰੁਸਤੀ ਦੇ ਦੇ, ਸਾਨੂੰ ਤਿੰਨਾਂ ਨੂੰ ਰੱਬ ਤੰਦਰੁਸਤੀ ਬਖਸ਼ ਦੇਵੇ। ਮੈਂ ਉਹਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਮਾਤਾ, ਹਾਲਾਤਾਂ ਨੂੰ ਦੇਖ ਕੇ ਰੋਣਾ ਆਉਂਦਾ ਹੋਊ, ਕਿਉਂਕਿ ਤੁਹਾਡੀਆਂ ਅੱਖਾਂ ਹਲੇ ਵੀ ਮੈਂ ਦੇਖ ਸਕਦਾ ਵੀ ਨਮ ਹੋ ਰਹੀਆਂ ਨੇ ਗੱਲਾਂ ਕਰਦੇ
ਇਹ ਕਹਿੰਦੀ ਹਾਂ ਜੀ, ਮੈਂ ਤਾਂ ਪਰਮਾਤਮਾ ਅੱਗੇ ਹੁਣ ਵੀ ਇਹੀ ਦੁਆ ਕਰਦੀ ਹਾਂ, ਅਗਰ ਮੇਰਾ ਕੋਈ ਦੁਸ਼ਮਣ ਵੀ ਹੋਵੇ ਨਾ, ਦੁਸ਼ਮਣ ਵੀ ਹੋਵੇ, ਜੋ ਅੱਜ ਮੇਰੇ ਹਾਲਾਤ ਨੇ ਮੇਰੇ ਬੱਚਿਆਂ ਦੇ ਨੇ, ਪਰਮਾਤਮਾ ਉਹਨਾਂ ਦੇ ਵੀ ਨਾ ਕਰੇ।
ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਅੱਜ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਇਸ ਵੀਡੀਓ ਨੂੰ ਹੈ ਜਿਹੜਾ ਉਹਨਾਂ ਦਾਨੀ ਲੋਕਾਂ ਤੱਕ, ਉਹਨਾਂ ਦਾਨੀ ਸੱਜਣਾ ਤੱਕ ਪਹੁੰਚਾ ਦਿਓ, ਜਿਹੜੇ ਕਿਸੇ ਦੀ ਜ਼ਿੰਦਗੀ ਦੇ ਵਿੱਚ ਦੁਖੀ ਹੋਏ ਬੰਦੇ ਨੂੰ ਖੁਸ਼ੀਆਂ ਦੇ ਦਿੰਦੇ ਨੇ। ਤੇ ਅੱਜ ਪਹੁੰਚੇ ਆ ਪਿੰਡ ਕੰਗਣਵਾਲ ਦੇ ਵਿੱਚ, ਤੇ ਮਲੇਰਕੋਟਲੇ ਦਾ ਇਹ ਇੱਕ ਬਹੁਤ ਵੱਡਾ ਪਿੰਡ ਹੈ, ਪਰ ਇਸ ਪਿੰਡ ਦੇ ਵਿੱਚ ਇੱਕ ਬਹੁਤ ਵੱਡੀ ਤਰਾਸਦੀ ਦੇਖਣ ਨੂੰ ਮਿਲੀ ਹੈ। ਇੱਕ ਪਰਿਵਾਰ ਪਿੱਛੇ ਦੇਖ ਸਕਦੇ ਹੋ, ਇੱਕ ਬਜ਼ੁਰਗ ਮਾਤਾ ਤੇ ਉਹਨਾਂ ਦੇ ਦੋ ਮੁੰਡੇ ਨੇ ਜਿਹੜੇ ਉਹ ਮੰਜੇ ਦੇ ਉੱਤੇ ਪਏ ਨੇ। ਇੱਕ ਮਾਂ ਦੇ ਸਾਹਮਣੇ ਜਿਹੜਾ ਉਸ ਦੇ ਪੁੱਤ ਮੰਜੇ ਤੇ ਪਏ ਹੋਣ ਤਾਂ ਸੋਚ ਕੇ ਦੇਖੋ ਵੀ ਉਸ ਮਾਂ ਦੇ ਦਿਲ ਉੱਤੇ ਕੀ ਬੀਤਦੀ ਏ। ਤੇ ਕਾਰਨ ਜਾਣਦੇ ਹਾਂ ਜੀ ਕੀ ਹੈ, ਤੇ ਆਪਾਂ ਮਾਤਾ ਜੀ ਨਾਲ ਗੱਲਬਾਤ ਕਰਦੇ ਹਾਂ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮਾਤਾ, ਕੀ ਨਾਮ ਹੈ ਤੁਹਾਡਾ ਜੀ?
ਬਿਮਲਾ ਰਾਣੀ ਆ ਜੀ।
ਬਿਮਲਾ ਰਾਣੀ।
ਹਾਂਜੀ।
ਮਾਤਾ ਜੀ, ਹਾਲਾਤ ਕਹਿ ਲਈਏ ਵੀ ਰਵਾਉਣ ਵਾਲੇ ਨੇ, ਤੇ ਪਰਿਵਾਰ ਦੀ ਤੁਹਾਡੇ ਦੀ ਕਹਾਣੀ ਸੁਣੀ ਤਾਂ ਸਾਡੇ ਕਹਿ ਲਈਏ ਵੀ ਹੰਝੂ ਆਪ ਮੁਹਾਰੇ ਵਹਿਣ ਲੱਗ ਪਏ। ਤੇ ਇਹ ਹਾਲਾਤ ਬਣੇ ਕਿਵੇਂ ਨੇ ਜੀ? ਤੁਹਾਡੇ ਦੋ ਹੀ ਬੇਟੇ ਨੇ ਜਿਹੜੇ ਉਹ ਮੰਜਿਆਂ ਦੇ ਉੱਤੇ ਨੇ ਤੇ ਕਮਾਉਣ ਵਾਲੇ ਵੀ ਇਹੀ ਨੇ।
ਬਸ ਜੀ, ਹੁਣ ਆਪਾਂ ਕੁਦਰਤ ਨੂੰ ਕੀ ਕਹਿ ਸਕਦੇ ਹੈਗੇ ਆ। ਤੇ ਕੁਦਰਤ ਦੀ ਗੱਲ ਹੁੰਦੀ ਹੈ। ਕੋਈ ਟਾਈਮ ਸੀ ਸਾਡਾ ਬੜਾ ਵਧੀਆ ਕੰਮ ਕਾਰੋਬਾਰ ਸੀ, ਕੰਮਕਾਰ ਸੀ। ਜਿਹੜਾ ਮੇਰਾ ਸਹੁਰਾ ਸੀਗਾ, ਬਹੁਤ ਵੱਡਾ ਫੋਰਮੈਨ ਸੀਗਾ, ਲੇਕਿਨ ਅੱਜ ਦੇ ਵਿੱਚ ਸਾਡੇ ਵਰਗਾ ਕੋਈ ਗਰੀਬ ਕੋਈ ਨਹੀਂ ਹੈਗਾ। ਮੈਂ ਇਹੀ ਕਹਿਣੀ ਆ ਵੀ ਰੱਬਾ, ਤੂੰ ਸਾਨੂੰ ਚਾਹੇ ਇੱਕ ਤੋਂ ਅੱਧੀ ਰੋਟੀ ਦੇ ਜਾ, ਸਾਨੂੰ ਕੋਈ ਉਹ ਨਹੀਂ ਹੈਗਾ ਵੀ ਸਬਜ਼ੀ ਵੀ ਨਾ ਬੇਸ਼ੱਕ ਦੀ ਦੇ, ਪਰ ਮੇਰੇ ਬੱਚਿਆਂ ਨੂੰ ਤੰਦਰੁਸਤੀ ਦਿਓ, ਸਾਨੂੰ ਤਿੰਨਾਂ ਨੂੰ ਤੰਦਰੁਸਤੀ ਦੇ ਦੇਵੇ, ਵੀ ਕੋਈ ਨਾ ਕੋਈ ਮੂਹਰੇ ਹੋ ਕੇ ਮੇਰੇ ਬੱਚਿਆਂ ਦਾ ਜਾਂ ਕੋਈ ਮੇਰਾ ਹੋ ਸਕੇ ਇਲਾਜ ਕਰਵਾ ਲਓ।
ਤੇ ਮਾਤਾ, ਲੋਕਾਂ ਦਾ ਸਫ਼ਰ ਦੇਖਦੇ ਹਾਂ ਆਪਾਂ ਗਰੀਬੀ ਤੋਂ ਅਮੀਰੀ ਵੱਲ।
ਹਾਂਜੀ। ਹਾਂਜੀ।
ਤੇ ਤੁਹਾਡਾ ਜਿਹੜਾ ਬਿਲਕੁਲ ਉਲਟ ਦੇਖਣ ਨੂੰ ਮਿਲ ਰਿਹਾ ਜੀ, ਅਮੀਰੀ ਤੋਂ ਗਰੀਬੀ ਵੱਲ। ਇਸ ਪਰਿਵਾਰ ਦੇ ਕੋਲੇ ਕਹਿੰਦੇ ਜ਼ਮੀਨ ਵੀ ਹੁੰਦੀ ਸੀ ਕਿਸੇ ਵੇਲੇ ਤੇ ਬੜਾ ਖੁੱਲਾ ਵਿਹੜਾ ਹੋਇਆ ਕਰਦਾ ਸੀ, ਸਾਰੇ ਖਿੜਖਿੜ ਹੱਸਦੇ ਸੀ।
ਗਰੀਬੀ ਤਾਂ ਕੱਟੀ ਜਾਂਦੀ ਆ, ਆਪਾਂ ਇਹ ਨਹੀਂ ਕਹਿੰਦੇ ਵੀ ਅਮੀਰੀ ਤੋਂ ਗਰੀਬੀ ਨਹੀਂ ਆਉਂਦੀ, ਪਰ ਆਪਾਂ ਕਹਿੰਦੇ ਆ ਵੀ ਪਰਮਾਤਮਾ ਉਸ ਨੂੰ ਇਹ ਜੋ ਸਾਡੇ ਅੱਜ ਹਾਲਾਤ ਬਿਮਾਰੀ ਨੇ ਕੀਤੇ ਨਾ, ਉਹ ਨਾ ਦੇਵੇ।
ਉਸ ਭੁਗਤਣੇ ਬਹੁਤ ਮੁਸ਼ਕਲ ਹੈਗੀ ਆ। ਹੁਣ ਮੇਰੇ ਕੋਲ ਪੈਸਾ ਵੀ ਕੋਈ ਨਹੀਂਗਾ। ਮੇਰੇ ਮੁੰਡੇ ਵੀ ਦੋਨੋਂ ਮੰਜੇ ਤੇ ਪਏ ਨੇ, ਮੈਂ ਖੁਦ ਬੈਠੀ ਹਾਂ, ਨਾ ਮੈਂ ਕੁਛ ਕਰ ਸਕਦੀ ਹਾਂ, ਨਾ ਇਹ ਕਰ ਸਕਦੇ ਨੇ। ਮਜਬੂਰੀ ਨਹੀਂ ਤਾਂ ਹੋਰ ਕੀ ਹੈਗੀ। ਰੋਟੀ ਪਾਣੀ ਦਾ ਚਲੋ ਆਪਾਂ ਨੂੰ ਇੱਕ ਤੋਂ ਅੱਧੀ ਮਿਲ ਜਾਊ, ਕੋਈ ਗੱਲ ਨਹੀਂ, ਨਹੀਂ ਇੱਕ ਟਾਈਮ ਮਿਲੂਗੀ, ਨਹੀਂ ਖਾਵਾਂਗੇ। ਮੈਂ ਤਾਂ ਇਹੀ ਕਹਿੰਦੀ ਹਾਂ ਵੀ ਹੇ ਪਰਮਾਤਮਾ, ਜੇ ਤੂੰ ਕਿਤੇ ਪਾਸੇ ਵੱਸਦਾ ਨਾ, ਮੇਰੇ ਬੱਚਿਆਂ ਤੇ ਕਿਰਪਾ ਕਰ ਦੇ, ਬਸ ਇਹਨਾਂ ਨੂੰ ਤੰਦਰੁਸਤੀ ਦੇ ਦੇ। ਸਾਨੂੰ ਤਿੰਨਾਂ ਨੂੰ ਰੱਬ ਤੰਦਰੁਸਤੀ ਬਖਸ਼ ਦੇਵੇ। ਮੈਂ ਉਹਦਾ ਬਹੁਤ ਬਹੁਤ ਧੰਨਵਾਦ ਕਰੂੰਗੀ।
ਮਾਤਾ, ਬੜੇ ਬੇਟੇ ਦਾ ਨਾਮ ਕੀ ਹੈ? ਹੀਰਾ ਸ਼ਾਇਦ?
ਹੀਰਾ ਲਾਲ ਆ ਜੀ।
ਹੀਰਾ ਲਾਲ। ਤੇ ਹੀਰਾ ਲਾਲ ਨੂੰ ਕੀ ਹੋਇਆ ਵੀ ਉਹਨਾਂ ਨੂੰ ਮੰਜੇ ਤੇ ਪੈਣਾ ਪੈ ਗਿਆ ਜੀ?
ਸੀਗਾ, ਜਾੜ ਕਢਾਉਣ ਗਿਆ ਸੀ, ਇਹਦੀ ਜਾੜ 'ਚ ਦਰਦ ਸੀਗਾ, ਪਰ ਸਾਨੂੰ ਬਿਨਾਂ ਦੱਸੇ ਵੀ ਕਿਸੇ ਡਾਕਟਰ ਕੋਲ ਚਲਾ ਗਿਆ। ਇਹ ਨਹੀਂ ਪਤਾ ਮੰਡੀ ਗਿਆ, ਇਹ ਨਹੀਂ ਪਤਾ ਉਰੇ ਗਿਆ ਆਪਣੇ ਪਿੰਡ 'ਚ ਹੀ। ਵੀ ਉਹ ਡਾਕਟਰ ਨੇ ਅਗਰ ਇਹਦੇ ਟੀਕਾ ਲਾ ਦਿੰਦਾ, ਕੱਢਣ ਤੋਂ ਬਾਅਦ ਟੀਕਾ ਲਾ ਦਿੰਦਾ, ਇਹਦੀ ਡੈੱਡ ਕਰ ਦਿੰਦਾ, ਅੱਜ ਇਹਦੀ ਹਾਲਤ ਇਹ ਨਹੀਂ ਸੀ ਹੁੰਦੀ। ਇਹ ਸਿਰਫ ਉਹਦੀ ਡਾਕਟਰ ਦੀ ਬਦੌਲਤ ਹੋਈ ਆ। ਪਰ ਹੁਣ ਆਪਾਂ ਡਾਕਟਰ ਨੂੰ ਤਾਂ ਕਹੀਏ ਜੇ ਆਪਾਂ ਜਾਣਦੇ ਹੋਈਏ ਨਾ। ਸਾਨੂੰ ਇਹ ਮੁੰਡੇ ਨੇ ਦੱਸਿਆ ਹੈਗਾ। ਬਾਅਦ 'ਚ ਅਸੀਂ ਕਿਸੇ ਨੂੰ ਦਿਖਾਇਆ, ਕਿਸੇ ਨੂੰ ਦਿਖਾਇਆ, ਪਰ ਇਹਦਾ ਵਾਧਾ ਵਧ ਗਿਆ, ਇਲਾਜ ਨਹੀਂ ਹੋਇਆ। ਹੁਣ ਇਹਨੂੰ ਡਾਕਟਰਾਂ ਨੇ ਕੈਂਸਰ ਦਾ ਕਰਾ ਦਿੱਤਾ।
ਤੇ ਕੈਂਸਰ ਵੀ ਸੁਣਿਆ ਵੀ ਲਾਸਟ ਸਟੇਜ ਦਾ ਕਹਿਤਾ।
ਇਹ ਤਾਂ ਜੀ ਹੁਣ ਕਹਿ ਸਕਦੇ ਲਾਸਟ ਹੀ ਸਮਝ ਲਓ, ਪਰ ਜੇ ਪਰਮਾਤਮਾ ਨੇ ਕਿਰਪਾ ਕਰ ਦਿੱਤੀ ਉਹਦੇ 'ਚ, ਉਹਦੇ ਅੱਗੇ ਕੋਈ ਦੇਰ ਵੀ ਨਹੀਂ, ਠੀਕ ਵੀ ਹੋ ਸਕਦਾ, ਅਗਰ ਕੋਈ ਡਾਕਟਰ ਅੱਛਾ ਮਿਲ ਜਾਵੇ, ਕੋਈ ਕਰਾਉਣ ਵਾਲਾ ਚੰਗਾ ਮਿਲ ਜਾਵੇ। ਇਹ ਪਰਮਾਤਮਾ ਦੀ ਕਿਰਪਾ, ਜੇ ਤਾਂ ਉਹਦੀ ਕਿਰਪਾ ਹੋਈ ਤਾਂ ਠੀਕ ਹੋ ਜੂ, ਨਹੀਂ ਤਾਂ ਫਿਰ ਜੋ ਹਾਲਤ ਹੈਗੇ ਨੇ ਉਹ ਆਪਾਂ ਨੂੰ ਦਿਸਦੇ।
ਮਾਤਾ, ਉਹਦੇ ਘਰੇ ਦੇਰ ਹੈ, ਹਨੇਰ ਨਹੀਂ ਹੈਗਾ ਜੀ।
ਅੰਧੇਰ। ਅੰਧੇਰ।
ਤੇ ਇਸ ਬੇਟੇ ਦਾ ਕੀ ਨਾਮ ਹੈ ਜੀ?
ਇਹਦਾ ਨਾਮ ਜੀ ਸੁਰੇਸ਼ ਕੁਮਾਰ ਆ।
ਸੁਰੇਸ਼ ਕੁਮਾਰ। ਤੇ ਇਹ ਵੀ ਮਤਲਬ ਸੁਣਨ ਦੇ ਵਿੱਚ ਆਇਆ ਵੀ 1.5 ਤੋਂ 2 ਸਾਲ ਹੋ ਗਏ ਮੰਜੇ ਤੇ ਹੀ ਪਏ ਨੇ।
ਬਸ ਜੀ 2 ਸਾਲ ਹੋ ਗਏ ਵੀ ਇਹਦਾ ਆਪਰੇਸ਼ਨ ਹੋਣਾ ਸੀਗਾ, ਜਗ੍ਹਾ ਵੇਚੀ ਮੈਂ, ਆਪਰੇਸ਼ਨ ਕਰਾਤਾ ਸੀਗਾ ਤੇ ਲੇਕਿਨ ਪੈਪ ਜਿਹੜਾ ਉਹ ਨਹੀਂ ਇਹਦਾ ਛੁੱਟਿਆ ਹੈਗਾ। ਬਾਥਰੂਮ ਨਹੀਂ ਇਹਨੂੰ ਖੁੱਲ੍ਹ ਕੇ ਆਇਆ, ਇਹਦੇ ਪੈਪ ਪਿਆ ਹੋਇਆ। ਅਸੀਂ ਬਹੁਤ ਜਗ੍ਹਾ ਕੋਸ਼ਿਸ਼ ਕੀਤੀ ਪਰ ਲੇਕਿਨ ਹੋਇਆ ਨਾ। ਹੁਣ ਇਹਦਾ ਇੰਨਾ ਕੰਮ ਵੱਧ ਗਿਆ ਵੀ ਡਾਕਟਰ ਵੀ ਇਹਨੂੰ ਪੈਪ ਪਾਉਣ ਤੋਂ ਇਨਕਾਰ ਕਰ ਰਹੇ ਨੇ ਵੀ ਤੁਸੀਂ ਜਲਦੀ ਕਿਸੇ ਡਾਕਟਰ ਤੋਂ ਚੰਗੇ ਤੋਂ ਕਰਾਓ।
ਤੇ ਮਤਲਬ 1.5 ਸਾਲ ਤੋਂ ਇਸੇ ਤਰ੍ਹਾਂ ਹੀ ਪੈਪ ਪਿਆ ਹੋਇਆ ਜੀ?
ਹਾਂਜੀ, ਇਸੇ ਤਰ੍ਹਾਂ ਹੀ ਹੈ।
ਤੇ ਕਹਿ ਲਈਏ ਲੋਕਾਂ ਅੱਗੇ ਬੇਨਤੀ ਨਹੀਂ ਕੀਤੀ? ਦਾਨੀ ਸੱਜਣ ਬਹੁਤ ਬੈਠੇ ਆ ਜੀ, ਤੇ ਕਹਿ ਲਈਏ ਵੀ ਲੋਕ ਤਾਂ ਇਦਾਂ ਦੇ ਹੁੰਦੇ ਆ ਵੀ ਟਰਾਲੀਆਂ ਭਰ ਭਰ ਕੇ ਦੂਜੇ ਰਾਜਾਂ ਦੇ ਵਿੱਚ ਜਾਂਦੇ ਨੇ ਪੰਜਾਬ ਤੋਂ ਬਾਹਰ ਲੰਗਰ ਲਗਾਉਣ ਲਈ।
ਉਹ ਤੇ ਜੀ ਆਪਾਂ ਕਹਿ ਦਿੰਦੇ ਆ ਵੀ ਠੀਕ ਆ, ਉਹਨਾਂ ਦੀ ਆਪਣੀ ਇੱਛਾ ਹੈਗੀ ਆ ਕਿਤੇ ਲੰਗਰ ਲਵਾਓ, ਕੁਝ ਵੀ ਕਰੋ, ਆਪਾਂ ਨਹੀਂ ਇਹ ਗੱਲ ਨੂੰ ਕਹਿ ਸਕਦੇ। ਪਰ ਲੇਕਿਨ ਆਪਣਾ ਤਾਂ ਹੁਣ ਕਹਿਣ ਦਾ ਹੀ ਫਰਜ਼ ਹੁੰਦਾ ਵੀ ਜੇ ਤੁਸੀਂ ਮੇਰੀ ਕਿਰਪਾ ਕਰੋ ਵੀ ਮੇਰੇ ਬੱਚਿਆਂ ਦਾ ਇਲਾਜ ਕਰਾ ਦਿਓ। ਤੇ ਉਹ ਕਹਿੰਦੇ ਨੇ ਹਾਂਜੀ ਕਰਾਵਾਂਗੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਕਰਾਵਾਂਗੇ, ਪਰ ਕੋਈ ਆਇਆ ਨਹੀਂ। ਪਰ ਇਹ ਜੋ ਆਪਣੇ ਬੈਠੇ ਨੇ ਕੋਲ, ਕਾਕਾ ਹਰਪਿੰਦਰ ਸਿੰਘ ਜਿਹੜਾ ਫੌਜੀ ਆ, ਇਹਨਾਂ ਨੇ ਆ ਕੇ ਮੈਨੂੰ ਅੱਜ ਦਿਲਾਸਾ ਦਵਾਇਆ। ਇਹਨਾਂ ਨਾਲ ਇੱਕ ਹੋਰ ਆਏ ਸੀਗੇ, ਇੱਕ ਇਹ ਬੈਠੇ ਨੇ ਕੋਲ ਮਿਸਤਰੀ ਸਾਹਿਬ, ਇਹਨਾਂ ਨੇ ਮੈਨੂੰ ਕਿਹਾ ਵੀ ਬੀਬੀ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਅਸੀਂ ਤੁਹਾਡਾ ਜ਼ਰੂਰ ਕਰਾਵਾਂਗੇ।
ਤੇ ਮਾਤਾ, ਹਾਲਾਤਾਂ ਨੂੰ ਦੇਖ ਕੇ ਰੋਣਾ ਆਉਂਦਾ ਹੋਊ, ਕਿਉਂਕਿ ਤੁਹਾਡੀਆਂ ਅੱਖਾਂ ਹਲੇ ਵੀ ਮੈਂ ਦੇਖ ਸਕਦਾ ਵੀ ਨਮ ਹੋ ਰਹੀਆਂ ਨੇ ਗੱਲਾਂ ਕਰਦੇ ਕਰਦੇ।
ਰੋਣਾ ਤਾਂ ਜੀ ਮੈਂ ਇਹ ਕਹਿਣੀ ਆ ਜੀ, ਮੈਂ ਤਾਂ ਪਰਮਾਤਮਾ ਅੱਗੇ ਹੁਣ ਵੀ ਇਹੀ ਦੁਆ ਕਰਦੀ, ਅਗਰ ਮੇਰਾ ਕੋਈ ਦੁਸ਼ਮਣ ਵੀ ਹੋਵੇ ਨਾ, ਦੁਸ਼ਮਣ ਵੀ ਹੋਵੇ, ਜੋ ਅੱਜ ਮੇਰੇ ਹਾਲਾਤ ਨੇ ਮੇਰੇ ਬੱਚਿਆਂ ਦੇ ਨੇ, ਪਰਮਾਤਮਾ ਉਹਨਾਂ ਦਾ ਵੀ ਨਾ ਕਰੇ, ਉਹਨਾਂ ਦਾ ਵੀ ਨਾ ਹਾਲਤ ਇਹੋ ਜਿਹੇ ਕਰੇ ਜੋ ਅੱਜ ਮੇਰੇ ਤੇ ਹੋਏ ਪਏ ਨੇ।
ਲੋਕਾਂ ਨੂੰ ਦੁਆਵਾਂ ਦਿੰਦੇ ਹੋ, ਮਤਲਬ ਖੁਦ ਦੇ ਹਾਲਾਤ ਜਿਹੜੇ ਇਸ ਟਾਈਮ ਤਰਸਯੋਗ ਬਣ ਗਏ। ਤੁਹਾਡੀ ਬਾਂਹ ਤੇ ਵੀ ਜੀ ਮੈਨੂੰ ਲੱਗਦਾ ਆਪਰੇਸ਼ਨ ਹੋਇਆ ਹੋਇਆ, ਇਹ ਕੀ ਹੋ ਗਿਆ ਸੀ ਜੀ?
ਹਾਂਜੀ, ਇਹ ਗੱਡੀ ਲੱਗੀ ਸੀ ਜੀ, ਪਟਿਆਲੇ ਜਾ ਰਹੀ ਸੀ ਮੈਂ, ਉਹ ਕਾਕੇ ਨੂੰ ਲੈ ਕੇ ਬੜੇ ਨੂੰ, ਵੀ ਪਟਿਆਲੇ ਚਲੋ ਰਜਿੰਦਰਾ ਹਸਪੀਟਲ 'ਚ ਦਿਖਾ ਦਿੰਦੇ ਹਾਂ। ਉਸ ਤੋਂ ਪਹਿਲਾਂ ਹੀ ਮੇਰੇ ਨਹਿਰ ਕੋਲੇ ਗੱਡੀ ਮਾਰ ਕੇ ਚਲੀ ਗਈ। ਅੱਜ ਮੇਰੇ ਬਾਂਹ ਦੇ ਆਹ ਹੋ ਗਿਆ, ਮੈਨੂੰ ਵੀ ਮੰਜੇ 'ਤੇ ਬਿਠਾਤਾ, ਬੱਚੇ ਤਾਂ ਪਹਿਲਾਂ ਹੀ ਬੈਠੇ ਸੀ।
ਕਿੰਨਾ ਸਮਾਂ ਹੋ ਗਿਆ ਜੀ ਤੁਹਾਡੀ ਬਾਂਹ ਟੁੱਟੇ?
ਮੇਰੇ ਜੀ ਹੋ ਗਏ 4-5 ਮਹੀਨੇ ਚਾਰ।
4-5 ਮਹੀਨੇ ਹੋ ਗਏ।
ਹਾਂਜੀ
ਤੇ ਹੁਣ ਫਿਰ ਕੀ ਲੋਕਾਂ ਅੱਗੇ ਕਹਿ ਲਈਏ ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕਿਉਂਕਿ ਤੁਹਾਡੀ ਸ਼ਾਇਦ ਕੀਤੀ ਹੋਈ ਇੱਕ ਬੇਨਤੀ ਹੈ ਜਿਹੜੀ ਇਸ ਪਰਿਵਾਰ ਨੂੰ ਦੁਬਾਰੇ ਹੱਸਣ ਖੇਡਣ ਲਾ ਸਕਦੀ ਹੈ।
ਹਾਂਜੀ, ਇਹ ਤਾਂ ਹੁਣ ਦੇਖੋ ਪਰਮਾਤਮਾ ਕਿਸੇ ਦੇ ਅੱਗੇ ਪਰਮਾਤਮਾ ਵਸ ਜਾਂਦਾ, ਕੋਈ ਆ ਵੀ ਜਾਂਦਾ। ਮੈਂ ਇਹੀ ਕਹਿਣੀ ਆ ਵੀ ਭਾਈ ਦੇਖੋ, ਅਸੀਂ ਵੀ ਤੁਹਾਡੇ ਭੈਣ ਭਾਈ ਹੈਗੇ ਆ, ਇਹ ਵੀ ਤੁਹਾਡੇ ਭੈਣ ਭਾਈ ਨੇ, ਮੈਂ ਵੀ ਤੁਹਾਡੀ ਮਾਵਾਂ ਵਰਗੀ ਹਾਂ। ਅਗਰ ਤੁਸੀਂ ਮੇਰਾ ਅੱਜ ਮੇਰੀ ਗੱਲ ਸੁਣੋਗੇ, ਮੇਰਾ ਦਵਾ ਸੁਣੋਗੇ, ਪਰਮਾਤਮਾ ਤੁਹਾਨੂੰ ਵੀ ਕਿਰਪਾ ਕਰੂਗਾ, ਕੋਈ ਗੱਲ ਨਹੀਂ।
ਤੇ ਆਪਣੇ ਇਲਾਜ ਤੋਂ ਪਹਿਲਾਂ ਤੁਸੀਂ ਆਪਣੇ ਬੱਚਿਆਂ ਦਾ ਇਲਾਜ ਕਹਿ ਰਹੇ ਹੋ, ਤੁਹਾਡੇ ਹਰਨੀਆਂ ਵੀ ਨੇ ਸ਼ਾਇਦ।
ਜੇ ਮੇਰੇ ਹਰਨੀਆਂ ਨੇ ਜੀ ਪੇਟ 'ਚ, ਹਰਨੀ ਹੈਗੀ ਮੇਰੇ ਪੇਟ 'ਚ, ਬਾਂਹ ਦਾ ਵੀ ਮੇਰਾ ਚਲੋ ਠੀਕ ਆ, ਜੋ ਹੋਣਾ ਹੋ ਗਿਆ, ਪਰ ਮੈਨੂੰ ਆਪਣੇ ਤੋਂ ਵੱਧ ਜਿਹੜੀ ਬੱਚਿਆਂ ਦੀ ਆ ਜੀ।
ਤੇ ਹਾਂਜੀ,
ਜੇ ਮੇਰੇ ਬੱਚੇ ਤੰਦਰੁਸਤ ਨੇ, ਸਮਝੋ ਮੈਂ ਵੀ ਤੰਦਰੁਸਤ ਹੋ ਜਾਊਂਗੀ। ਕੋਈ ਗੱਲ ਨਹੀਂ, ਜੇ ਕਿਸੇ ਦੀ ਕਿਰਪਾ ਹੋ ਗਈ ਮੇਰਾ ਵੀ ਕਰਵਾ ਦੇਣਗੇ। ਬੰਦੇ ਬਹੁਤ ਬੈਠੇ ਨੇ, ਜੇ ਅਗਲੇ ਦੇ ਮਨ 'ਚ ਮਿਹਰ ਪੈਂਦੀ ਆ, ਪਾਉਣ ਵਾਲਾ ਦਾ ਪਰਮਾਤਮਾ ਮਿਹਰ ਹੈਗੀ ਆ। ਜੇ ਕਿਸੇ ਨੇ ਮਿਹਰ ਕਰਤੀ ਤਾਂ ਮੇਰੇ ਬੱਚੇ ਤੰਦਰੁਸਤ ਹੋ ਜਾਣਗੇ, ਮੈਂ ਤੰਦਰੁਸਤ ਹੋ ਜਾਊਂਗੀ, ਸਾਡਾ ਘਰ ਓਨੇ ਖੁਸ਼ੀਆਂ ਦਾ ਭਰਾ ਹੋ ਜਾਊ।
ਪਰਿਵਾਰ ਦੀ ਕਮਾਈ ਦਾ ਸਾਧਨ ਕੀ ਹੈ ਜੀ? ਕਮਾਊ ਪੁੱਤ ਮੰਜੇ ਤੇ ਪੈ ਗਏ, ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਫਿਰ?
ਹਜੇ ਕੋਈ ਕਮਾਈ ਨਹੀਂ ਹੈਗੀ, ਬਸ ਘਰ ਦਾ ਗੁਜ਼ਾਰਾ ਜੋ ਵੇਚਿਆ ਸੀ ਮਾੜਾ ਮੋਟਾ ਖਾਈ ਜਾਂਦੇ ਹਾਂ, ਜਾਂ ਮੇਰੀ ਗੌਰਮੈਂਟ ਕਿੰਨੇ ਪੈਨਸ਼ਨ ਆਉਂਦੀ ਆ ਮਾੜੇ ਮੋਟੇ ਉਹਦਾ ਮਾੜਾ ਮੋਟਾ ਕਰੀ ਜਾਂਦੇ ਹਾਂ, ਅਤੇ ਕਣਕ ਮਿਲਦੀ ਆ ਉਹਦਾ ਆਟਾ ਊਟਾ ਪਸਾ ਕੇ ਰੁੱਖੀ ਮਿੱਸੀ ਜੈਸੀ ਹੁੰਦੀ ਆ ਖਾ ਲੈਂਦੇ ਹਾਂ ਬਸ।
ਤੇ ਕਿਤੇ ਨਾ ਕਿਤੇ ਇੱਕ ਮਾਂ ਜਿਹੜੀ ਆਪਣੇ ਬੱਚਿਆਂ ਲਈ ਤੁਹਾਡੇ ਅੱਗੇ ਅਰਦਾਸ ਕਰਦੀ ਹੈ, ਤੁਹਾਡੇ ਅੱਗੇ ਬੇਨਤੀ ਕਰਦੀ ਹੈ ਵੀ ਮੇਰਾ ਇਲਾਜ ਹੋਵੇ ਚਾਹੇ ਨਾ ਹੋਵੇ, ਪਰ ਮੇਰੇ ਦੋਨੋਂ ਪੁੱਤ ਜੋ ਇਸ ਵੇਲੇ ਜ਼ਿੰਦਗੀ ਤੇ ਮੌਤ ਦੀ ਲੜਾਈ ਦੇ ਨਾਲ ਲੜ ਰਹੇ ਨੇ, ਉਹਨਾਂ ਦਾ ਇਲਾਜ ਜ਼ਰੂਰ ਹੋ ਜਾਵੇ ਤਾਂ ਕਿ ਇਸ ਪਰਿਵਾਰ ਦੇ ਵਿੱਚ ਦੁਬਾਰਾ ਚਹਿਲ ਪਹਿਲ ਉਸੇ ਤਰ੍ਹਾਂ ਹੀ ਹੋ ਜਾਵੇ ਜਿਵੇਂ ਕਿ ਪਹਿਲਾਂ ਪਰਿਵਾਰ ਹੱਸਦਾ ਖੇਡਦਾ ਲੋਕਾਂ ਨੂੰ ਦਿਖਾਈ ਦਿੰਦਾ ਸੀ। ਗੱਲਬਾਤ ਕਰਾਂਗੇ, ਸਾਡੇ ਨਾਲ ਇੱਥੇ ਪਿੰਡ ਦੇ ਕੁਝ ਲੋਕ ਵੀ ਮੌਜੂਦ ਨੇ। ਤੇ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ ਸਰ?
ਮੇਰਾ ਹਰਵਿੰਦਰ ਸਿੰਘ ਫੌਜੀ ਹੈ ਜੀ।
ਫੌਜੀ ਸਾਹਿਬ, ਪਰਿਵਾਰ ਤੁਹਾਡਾ ਦੇਖ ਕੇ ਰੋਣਾ ਨਹੀਂ ਨਿਕਲਦਾ ਵੀ ਬੜੇ ਹਾਲਾਤ ਜਿਹੜੇ ਤਰਸਯੋਗ ਬਣੇ ਹੋਏ ਨੇ ਤੁਹਾਡੇ ਪਿੰਡ ਦੇ ਵਿੱਚ, ਅਜਿਹੇ ਲੋਕ ਵੀ ਨੇਗੇ।
ਇਹਨਾਂ ਨੂੰ ਦੇਖ ਕੇ ਜੀ ਦੇਖੋ, ਜਿਸ ਤਰ੍ਹਾਂ ਬੀਬੀ ਨੇ ਵੀ ਕਿਹਾ ਵੀ ਮਾਲਕ ਨੂੰ ਦੇਖਦੇ ਆ, ਪਰਿਵਾਰ ਨੂੰ ਦੇਖ ਕੇ ਇੰਨਾ ਮਨ ਦੁਖੀ ਹੁੰਦਾ ਵੀ ਇੱਕ ਮੁੰਡਾ ਵੱਡਾ ਦਾ ਜਦੋਂ ਆਪਾਂ ਫੇਸ ਦੇਖਦੇ ਹਾਂ ਤਾਂ ਡਰ ਲੱਗਦਾ ਵਾ ਔਰ ਆਤਮਾ ਰੋਂਦੀ ਆ। ਔਰ ਇਹਨੂੰ ਛੋਟੇ ਨੂੰ ਸੁਰੇਸ਼ ਨੂੰ 1.5 ਸਾਲ ਹੋ ਗਿਆ ਪਿਸ਼ਾਬ ਵਾਲੀ ਪਾਈਪ ਲੱਗੀ ਨੂੰ, ਔਰ ਬੀਬੀ ਦੇ ਹਰਨੀਆਂ ਨੇ, ਔਰ ਬੀਬੀ ਇਲਾਜ ਕਰਾਉਣ ਵਾਸਤੇ ਬੜੇ ਮੁੰਡੇ ਦਾ ਇਹ ਸਕੂਟਰ ਤੇ ਜਾ ਰਹੇ ਹੁੰਦੇ ਨੇ ਔਰ ਉਦੋਂ ਦਾਖਲ ਹੁੰਦਾ, ਪਤਾ ਲੈਣ ਗਏ ਹੁੰਦੇ ਆ ਉੱਥੇ ਰਜਿੰਦਰਾ 'ਚ, ਔਰ ਗੱਡੀ ਵਾਲੇ ਮੁੰਡੇ ਨੂੰ ਸਿੱਟ ਜਾਂਦੇ ਆ ਔਰ ਇਹਦੀ ਬਾਂਹ ਟੁੱਟ ਜਾਂਦੀ ਆ। ਔਰ ਜਿਹੜਾ ਘਰ ਦਾ ਬਿਸਵਾ ਦੋ ਬਿਸਵਾ ਥਾਂ ਵੇਚਿਆ ਹੁੰਦਾ 50-60 ਹਜ਼ਾਰ ਦਾ, ਉਹ ਉਲਟਾ ਬੱਚੇ ਦੀ ਲਾਉਣ ਦੀ ਜਗ੍ਹਾ ਤੇ ਬੀਬੀ ਦੇ ਹੀ ਲੱਗ ਜਾਂਦਾ। ਔਰ ਹਾਲਤ ਇੰਨੀ ਅੱਜ ਮਾੜੀ ਆ ਜੀ। ਔਰ ਅੱਗੇ ਆ ਕੇ ਸਾਨੂੰ ਜਾਂ ਸਾਡੇ ਜੋ ਮੋਤਬਰ ਬੰਦੇ ਨੇ, ਭੈਣ ਭਾਈ ਨੇ ਸਾਡੇ, ਅੱਗੇ ਆਉਣ ਔਰ ਤਾਂ ਜੋ ਕਿ ਆਪਾਂ ਇੱਕ ਇਨਸਾਨੀਅਤ ਦੇ ਨਾਤੇ ਇਹਨਾਂ ਦੀ ਮਦਦ ਕਰੀਏ। ਔਰ ਇਹੀ ਇਨਸਾਨੀਅਤ ਆ ਜੀ, ਔਰ ਇਹੀ ਇਹਨਾਂ ਦੀ ਸੱਚੀ ਸੇਵਾ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਮੋਹਨ ਸਿੰਘ ਹੈ ਜੀ।
ਮੋਹਨ ਜੀ, ਕੀ ਬੇਨਤੀ ਕਰੋਗੇ ਲੋਕਾਂ ਨੂੰ, ਦਾਨੀ ਸੱਜਣਾ ਨੂੰ ਤੇ ਕਹਿ ਲਈਏ NRI ਵੀਰਾਂ ਨੂੰ? ਇੱਥੋਂ NRI ਵੀਰ ਵੀ ਬਹੁਤ ਨੇ ਜੋ ਬਾਹਰ ਗਏ ਨੇ ਤੇ ਕਿਤੇ ਨਾ ਕਿਤੇ ਖੇਡਾਂ ਤੇ ਵੀ ਸੁਣਿਆ ਵੀ ਕਾਫੀ ਪੈਸਾ ਖਰਚ ਕੀਤਾ ਜਾਂਦਾ। ਬੇਨਤੀ ਕਰਨਾ ਚਾਹੋਗੇ ਉਹਨਾਂ ਨੂੰ ਵੀ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ?
ਹਾਂ ਜੀ ਹਾਂ, ਇਹੀ ਬੇਨਤੀ ਕਰਦੇ ਹਾਂ ਜੀ, ਇਹ ਪਰਿਵਾਰ ਦੀ ਬਸ ਮਦਦ ਕਰੀ ਜਾਵੇ। ਗਰੀਬ ਪਰਿਵਾਰ ਆ ਇਹ, ਇਹਨਾਂ ਕੋਲੇ ਵਿਚਾਰਿਆਂ ਦੇ ਪੱਲੇ ਕੁਝ ਨਹੀਂ ਰਿਹਾ, ਥਾਂ ਵੀ ਵੇਚਤਾ ਇਹਨਾਂ ਦਾ ਵਿਚਾਰਿਆਂ ਦਾ ਦੋ ਵਿਸਵੇ ਉਹਦਾ, ਉਹਨਾਂ ਕੋਲੇ ਕੁਝ ਨਹੀਂ ਹੈਗਾ। ਦੋ ਬੰਦੇ ਬਿਮਾਰ ਪਏ ਨੇ, ਤੀਜੀ ਮਾਈ ਪਈ ਹੈ ਜੀ।
ਅਸੀਂ ਤਾਂ ਜੀ ਇੱਕ ਇਹ ਕਹਿੰਦੇ ਆ, ਮੈਂ ਵੀ ਨਾਲ ਵੀ ਸਾਨੂੰ ਇਹ ਨਹੀਂ ਹੈਗਾ ਵੀ ਕਈ ਬੰਦੇ ਹੁੰਦੇ ਆ ਵੀ ਅਗਲਾ ਕਹਿੰਦਾ ਯਾਰ ਇਹਨਾਂ ਨੇ ਪਤਾ ਨਹੀਂ ਹੈ ਨਾ ਜਾਣ ਕੇ ਪੈਸੇ, ਕੋਈ ਪੈਸਾ ਸਾਨੂੰ ਆਪਣੀ ਜੇਬ 'ਚ ਨਹੀਂ ਚਾਹੀਦਾ ਜਾਂ ਬੀਬੀ ਜਾਂ ਭਾਈ ਸਾਹਿਬ ਨੂੰ। ਕੋਈ ਬੰਦਾ ਜਿਹੜੇ ਭੈਣ ਭਾਈ ਸਾਡੇ NRI, ਪਿੰਡ ਦੇ ਸਮਾਜ ਸੇਵੀ ਜਾਂ ਕੋਈ NGO ਸੰਸਥਾਵਾਂ ਵਾਲੇ ਵਧੀਆ ਦਾਨੀ ਪੁਰਸ਼, ਵਧੀਆ ਇਨਸਾਨ ਆਪਣਾ ਕੋਈ ਬੰਦਾ ਨੁਮਾਇੰਦਾ ਭੈਣ ਭਾਈ ਭੇਜ ਕੇ ਇਸ ਭਾਈ ਸਾਹਿਬ ਨੂੰ ਐਡਮਿਟ ਕਰਾ ਕੇ ਇਹਦੀ ਪਥਰੀਆਂ ਦਾ, ਗਦੂਦਾਂ ਦਾ ਆਪਰੇਸ਼ਨ ਕਰਾ ਕੇ ਇਹਨੂੰ ਠੀਕ ਕਰ ਦੇਣ, ਤਾਂ ਜੋ ਕਿ ਇਸ ਘਰ ਵਿੱਚ ਦੁਬਾਰਾ ਰੌਣਕ, ਰੋਜੀ ਰੋਟੀ ਖਾਧੀ ਜਾ ਸਕੇ। ਔਰ ਹੋ ਸਕੇ ਤਾਂ ਆਪਣੀ ਮਾਂ ਸਮਝ ਕੇ ਬੀਬੀ ਦਾ ਵੀ ਦੇਖੋ ਕਿੱਡਾ ਪੇਟ ਆ, ਔਰ ਇਹਦਾ ਵੀ ਇਲਾਜ ਕਰਾਉਣ, ਔਰ ਚਾਹੇ ਆਪਣਾ ਬੰਦਾ ਭੇਜ ਕੇ ਹੀ ਕਰਾਉਣ। ਕਿਉਂਕਿ ਵੀਰ ਜੀ, ਆਪਾਂ ਤੁਹਾਡੇ ਚੈਨਲ ਦੇ ਮਾਧਿਅਮ ਤੇ ਇਹ ਕਹਿਣਾ ਚਾਹੁੰਦੇ ਹਾਂ ਵੀ ਸਮਾਂ ਆਪਣੇ ਕੋਲੇ ਜਾਂ ਕਿਸੇ ਕੋਲੇ ਵੀ ਨਹੀਂ, ਕਿਉਂਕਿ ਅੱਜ ਕੱਲ੍ਹ ਲੋਕ ਜੇਕਰ ਤੁਸੀਂ ਸੇਵਾ ਅੱਗੇ ਹੋ ਕੇ ਉਦਮ ਉਪਰਾਲਾ ਕਰੋਗੇ ਤਾਂ ਉਲਟਾ ਲੋਕ ਚੰਗੇ ਕੰਮ ਦੀ ਜਗ੍ਹਾ ਤੇ ਤੁਹਾਡੇ ਵੱਲ ਨਿੰਦਣਗੇ ਵੀ ਜੀ ਇਹ ਪਤਾ ਨਹੀਂ ਕਾਹਤੋਂ ਪੈਸੇ ਲੈਣ ਨੂੰ ਫਿਰਦੇ ਆ, ਫਲਾਨਾ ਤਾਂ ਪਾਉਂਦੇ ਆ।
ਉਹਨੂੰ ਨਿੰਦ ਦਿੰਦੇ ਨੇ।
ਪਰ ਇਹ ਪਰਿਵਾਰ ਅੱਜ ਲੋੜਵੰਦ ਆ, ਮਜਬੂਰ ਆ ਔਰ ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ ਵੀ ਲੋਕਾਂ ਦੇ ਸਾਹਮਣੇ ਆਪਣੇ ਪਰਿਵਾਰ ਨੂੰ, ਆਪਣੇ ਆਪ ਨੂੰ ਦਿਖਾ ਕੇ ਲੋਕਾਂ ਤੋਂ ਮਦਦ ਲਈ ਹੱਥ ਜੋੜੇ। ਪਰ ਅੱਜ ਇਹ ਲੋੜਵੰਦ ਆ ਜੀ, ਆਪਣਾ ਭੈਣ ਭਾਈ ਭੇਜ ਕੇ ਇਹਨਾਂ ਦੀ ਮਦਦ ਕਰੋ। ਇਹ ਤਾਂ ਦੁਨੀਆ ਨੂੰ ਔਰ ਲੋਕਾਂ ਨੂੰ ਇਹੀ ਬੇਨਤੀ ਕਰਨੀ ਚਾਹੁੰਦੇ ਆ ਇੱਕ ਨਗਰ ਵੱਲੋਂ।
ਤੇ ਕਿਤੇ ਨਾ ਕਿਤੇ ਜਿਹੜਾ ਇਹਨਾਂ ਵੀਰਾਂ ਦੇ ਵੱਲੋਂ ਵੀ ਬੇਨਤੀ ਕੀਤੀ ਜਾ ਰਹੀ ਹੈ ਵੀ ਬੇਸ਼ੱਕ ਉਹ ਕੋਈ ਖਾਤਾ ਨੰਬਰ ਨਹੀਂ ਦੇ ਰਹੇ ਨੇ ਤੇ ਨਾ ਹੀ ਕਹਿ ਰਹੇ ਨੇ ਵੀ ਇਹਨਾਂ ਨੂੰ ਤੁਸੀਂ ਪੈਸੇ ਦੇਵੋ, ਨਾ ਹੀ ਭੇਜੋ, ਸਿਰਫ ਇਲਾਜ ਕਰਵਾ ਦਿਓ ਆਪਣੇ ਹੱਥੀਂ। ਤੁਸੀਂ ਹਸਪੀਟਲ ਦੇ ਵਿੱਚ ਇੱਕ ਵਾਰ ਇਹਨਾਂ ਨੂੰ ਐਡਮਿਟ ਕਰਵਾ ਕੇ ਤੇ ਇਹਨਾਂ ਦਾ ਇਲਾਜ ਜ਼ਰੂਰ ਕਰਵਾ ਦਿਓ, ਤਾਂ ਕਿ ਇਹ ਜਿਹੜਾ ਪਰਿਵਾਰ ਇਸ ਤਰ੍ਹਾਂ ਅੱਜ ਲਾਚਾਰ ਪਿਆ ਗਾ ਤੇ ਇਹਦੇ ਹਾਲਾਤ ਪਹਿਲਾਂ ਵਰਗੇ ਹੋ ਜਾਣ, ਜਿਵੇਂ ਕਿ ਪਹਿਲਾਂ ਪਰਿਵਾਰ ਹੱਸਦਾ ਖੇਡਦਾ ਨਜ਼ਰ ਆਉਂਦਾ ਸੀ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮਲੇਰਕੋਟਲਾ ਤੋਂ ਮੈਂ ਪ੍ਰਕਾਸ਼ ਸ਼ਰਮਾ।